نہ مر جائیے اوئے۔ ہائے اک واری تاں منا پنڈ ہو آئیے اوئے، اپنیاں توں وچھڑے نہ مر جائیے اوئے۔ اوئے لما عرصہ ہویا اے ودیشیں آیاں نوں، میں بچے ہی ملوا داں چاچیاں تایاں نوں۔ اوئے ہر کوئی رشتہ ایہناں کولوں چھٹ جانا، اوئے فیر پنجاب توں پکیاں ایہناں ٹٹ جانا۔ اوئے چھڈ پراں کی بزنس اتے دعوے اوئے، جے مگروں ماپے مر گئے رہ جان گے پچھتاوے اوئے۔ جے مگروں ਮਾਪੇ ਮਰ ਗਏ ਰਹਿ ਜਾਣਗੇ ਪਛਤਾਵੇ ਓਏ। ਓਏ ਖੁਸ਼ੀਆਂ ਗਮੀਆਂ ਉੱਤੇ ਜਾ ਨਹੀਂ ਹੁੰਦਾ ਓਏ, ਇਹ ਦੁੱਖ ਸਾਨੂੰ ਅੰਦਰੋਂ ਅੰਦਰੀ ਕੋਹੰਦਾ ਓਏ। ਘਰ ਦੀ ਛੱਤ ਨੂੰ ਸਿਉਂਕ ਵੀ ਪੈ ਗਈ ਹੋਣੀ ਆ, ਓਏ ਡੰਗਰਾਂ ਵਾਲੀ ਖੁਰਲੀ ਢਹਿ ਗਈ ਹੋਣੀ ਆ। ਮੈਂ ਬਚਪਨ ਪਿੰਡ ਦੀਆਂ ਗਲੀਆਂ ਵਿੱਚੋਂ ਜਾ ਟੋਲਾਂ, ਓਏ ਬਹਿੰਦੇ ਜਿੱਥੇ ਯਾਰ ਸੀ ਬੈਠਕ ਜਾ ਖੋਲਾਂ। ਓਏ ਸਿਹਤ ਕਈਆਂ ਦੀ ਪੈ ਗਈ ਹੋਣੀ ਮਾੜੀ ਓਏ, ਮੇਰੇ ਕੁਝ ਜਿਉਂਦੇ ਕੁਝ ਮਰ ਗਏ ਹੋਣੇ ਆੜੀ ਓਏ। ਓਏ ਮੇਰੇ ਕੁਝ ਜਿਉਂਦੇ ਕੁਝ ਮਰ ਗਏ ਹੋਣੇ ਆੜੀ ਓਏ। ਓਏ ਬੱਚੇ ਵੀ ਮੇਰੇ ਏਧਰ ਦੇ ਹੀ ਬੋਰਨ ਆ, ਓਏ ਇਹਨਾਂ ਭਾਅ ਦਾ ਹੁਣ ਤਾਂ ਸਭ ਕੁਝ ਫੋਰਨ ਆ। ਹਰਜਾਨੇ ਕਿਤੇ ਨਾ ਪੈ ਜਾਣ ਸਾਨੂੰ ਇਹ ਭਰਨੇ, ਓਏ ਭਾਈਚਾਰਾ ਜੇ ਟੁੱਟ ਗਿਆ ਡਾਲਰ ਕੀ ਕਰਨੇ। ਓਏ ਦਰਦ ਸੌਣ ਨਹੀਂ ਦਿੰਦੇ, ਹਾਏ ਦਰਦ ਸੌਣ ਨਹੀਂ ਦਿੰਦੇ ਦਿਲ ਦੀਆਂ ਠੇਸਾਂ ਦੇ, ਕਿਤੇ ਮੌਤ ਨਾ ਚੰਦਰੀ ਆ ਜਾਏ ਵਿੱਚ ਪਰਦੇਸਾਂ ਦੇ। ਓਏ ਦਿਲ ਦੀ ਗੱਲ ਪਨਗੋਟੇ ਵਾਲਾ ਸਾਹਬ ਕਹੇ, ਓਏ ਮੇਰਾ ਤਨ ਰਹਿੰਦਾ ਏ ਪਰਦੇਸੀ, ਰੂਹ ਪੰਜਾਬ ਰਹੇ। ਓਏ ਮੇਰਾ ਤਨ ਰਹਿੰਦਾ ਏ ਪਰਦੇਸੀ, ਰੂਹ ਪੰਜਾਬ ਰਹੇ। ਇਹਦੇ ਵਿੱਚ ਇੱਕ ਮੈਂ ਨਵਾਂ ਅੰਤਰਾ ਲਿਖਿਆ ਕੱਲ੍ਹ। ਓਏ ਐਵੇਂ ਨਹੀਂ ਅਸੀਂ ਮੁਲਕ ਬਾਹਰਲੇ ਲੰਘੇ ਓਏ, ਓਏ ਧਰਮਾਂ ਵਾਲਿਓ ਕੰਮ ਨਹੀਂ ਤੁਹਾਡੇ ਚੰਗੇ ਓਏ। ਖਬਰਾਂ ਦੱਸਦੀਆਂ ਚਿੱਟਾ ਘਰਾਂ 'ਚ ਆ ਵੜਿਆ, ਖੁਦ ਆਪ ਵੇਚਦਾ ਏ ਆਗੂ ਜਾਂਦਾ ਨਹੀਂ ਫੜਿਆ। ਓਏ ਆਪਣਿਆਂ ਤੋਂ ਖਤਰਾ ਨਹੀਂ ਸਾਨੂੰ ਹੋਰਾਂ ਤੋਂ, ਓਏ ਪਿੰਡ ਬਚਾ ਲੋ ਸੱਜਣੋ ਕਾਲਿਆਂ ਚੋਰਾਂ ਤੋਂ। ਓਏ ਇਸ ਤੋਂ ਅੱਗੇ ਕੀ ਲਿਖਣਾ ਏ ਹੁਣ ਸਾਹਬ ਸਿਆਂ, ਓਏ ਰੱਬ ਰਾਖਾ ਏ ਤੇਰਾ ਹੁਣ ਪੰਜਾਬ ਸਿਆਂ। ਓਏ ਰੱਬ ਰਾਖਾ ਏ ਤੇਰਾ ਹੁਣ ਪੰਜਾਬ ਸਿਆਂ।